ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਸੱਤ ਅੱਠ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਸਤੰਬਰ ਦੇ ਅਖੀਰ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਨਾਲ ਲੱਗਦੇ ਖੇਤਰਾਂ ਦੀ ਮੌਸਮ ਦੀ ਕੀ ਰਿਪੋਰਟ ਹੈ, ਇਹ ਵੀ ਤੁਹਾਨੂੰ ਦੱਸਾਂਗੇ। ਸੈਟਲਾਈਟ ਤਸਵੀਰਾਂ ਦੇਖ ਲਈਏ ਤੇ ਇਸ ਵੇਲੇ ਮੌਸਮ ਬਿਲਕੁਲ ਸਾਫ਼ ਹੈ, ਗਰਮ ਤੇ ਖੁਸ਼ਕ ਮੌਸਮ ਬਣਿਆ ਹੋਇਆ। ਗਰਮ ਖੁਸ਼ਕ ਹਵਾਵਾਂ ਜਿਹੜੀਆਂ ਨੇ ਪੱਛੋਂ ਦੀਆਂ ਚੱਲਦੀਆਂ ਪਈਆਂ ਨੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ। ਮੌਸਮ ਗਰਮ ਹੈ, ਖੁਸ਼ਕ ਹੈ ਤੇ ਗਰਮ ਖੁਸ਼ਕ ਹੀ ਰਹਿਣਾ ਅਗਲੇ ਤਿੰਨ ਚਾਰ ਦਿਨਾਂ ਦੇ ਵਿੱਚ। ਇਹ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਇੱਕ ਸਿਸਟਮ ਆ ਰਿਹਾ, ਉਹਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਆ। ਇਹ ਸਿਸਟਮ ਆ ਰਿਹਾ ਜੀ ਸਤੰਬਰ ਦੇ ਅਖੀਰ ਦੇ ਵਿੱਚ, ਯਾਨੀ ਕਿ ਉਨੱਤੀ ਤੀਹ ਸਤੰਬਰ ਦੇ ਆਸ-ਪਾਸ ਜਾਂ ਫਿਰ ਕਹਿ ਲਈਏ ਅਕਤੂਬਰ ਦੇ ਪਹਿਲੇ ਦੋ ਤਿੰਨ ਦਿਨਾਂ ਦੇ ਵਿੱਚ ਇਹ ਪ੍ਰਭਾਵਿਤ ਕਰੇਗਾ ਪੰਜਾਬ, ਹਿਮਾਚਲ, ਉੱਤਰਾਖੰਡ, ਜੰਮੂ, ਰਾਜਸਥਾਨ ਤੇ ਹਰਿਆਣਾ। ਇਹਨਾਂ ਖੇਤਰਾਂ ਦੇ ਵਿੱਚ ਔਰ ਲਹਿੰਦੇ ਪੰਜਾਬ ਦੇ ਵਿੱਚ, ਪਾਕਿਸਤਾਨ ਦੇ ਉੱਤਰ ਪੱਛਮੀ ਭਾਗਾਂ ਦੇ ਵਿੱਚ ਮੀਂਹ ਪਲੱਸ ਗੜੇਮਾਰ ਪਲੱਸ ਤੇਜ਼ ਤੂਫਾਨ ਝੱਖੜ ਸਿਸਟਮ ਦੇ ਵਿੱਚ ਹੋ ਸਕਦੇ ਨੇ। ਇਹ ਸਿਸਟਮ ਆਉਣਾ, ਇਹ western disturbance ਹੈ, ਪੱਛਮੀ ਸਿਸਟਮ ਹੈ। ਇਸ ਨੂੰ ਬੂਸਟ ਕਰਨਗੇ ਦੋ ਘੱਟ ਦਬਾਅ ਦੇ ਖੇਤਰ ਜਿਹੜੇ ਕਿ ਬੰਗਾਲ ਦੀ ਖਾੜੀ ਤੋਂ ਉੱਠ ਕੇ ਆਉਣੇ ਆ। ਆਉਂਦੇ ਜਿਹੜੇ ਤਿੰਨ ਚਾਰ ਦਿਨ ਨੇ, ਅੱਜ ਬਾਈ ਸਤੰਬਰ ਹੈ ਤੇ ਛੱਬੀ ਸਤਾਈ ਸਤੰਬਰ ਤੱਕ ਬੰਗਾਲ ਦੀ ਖਾੜੀ ਦੇ ਵਿੱਚ ਘੱਟ ਦਬਾਅ ਦੇ ਖੇਤਰ ਹੈ ਜਿਹੜੇ ਬਣਨੇ ਸ਼ੁਰੂ ਹੋਣਗੇ ਅਗਲੇ ਚੌਵੀ ਛੱਤੀ ਘੰਟਿਆਂ ਦੇ ਵਿੱਚ, ਜਿਹੜੇ ਕਿ ਅੱਗੇ ਆਉਂਦੇ ਆਉਂਦੇ ਜਦੋਂ ਟਰੈਕ ਫੜਨਗੇ, ਪੰਜਾਬ ਜਾਂ ਰਾਜਸਥਾਨ ਵੱਲ ਅੱਗੇ ਵਧਣਗੇ ਤੇ ਇਹਨਾਂ ਦੇ ਵਿੱਚ ਜਿਹਦਾ ਟਰੈਕ ਰਾਜਸਥਾਨ ਵੱਲ ਨੂੰ ਰਹਿੰਦਾ, ਫਿਰ ਵੀ ਇਹ ਪੰਜਾਬ ਨੂੰ ਅਸਿੱਧੇ ਤੌਰ 'ਤੇ ਪ੍ਰਭਾਵਿਤ ਕਰਨਗੇ। ਜੇਕਰ ਇਹਦਾ ਟਰੈਕ ਮੁੜ ਜਾਂਦਾ ਪੰਜਾਬ ਵੱਲ ਨੂੰ, ਫਿਰ ਇਹ ਸਿੱਧੇ ਤੌਰ 'ਤੇ ਪੰਜਾਬ ਨੂੰ ਪ੍ਰਭਾਵਿਤ ਕਰਨਗੇ। ਤੇ ਅਠਾਈ ਉਨੱਤੀ ਦੇ ਤਰੀਕ ਦੇ ਲਗਭਗ ਅੱਗੇ ਵਧਦੇ ਹੋਏ ਮੱਧ ਪ੍ਰਦੇਸ਼, ਦਿੱਲੀ, ਗੁਰੂਗ੍ਰਾਮ, ਨੋਇਡਾ ਤੋਂ ਜਦੋਂ ਅੱਗੇ ਤਾਂ ਤਾਹਾਂ ਇਹ ਲੰਘਣਗੇ ਤੇ ਇਹ ਡਿਪਰੈਸ਼ਨ ਦੇ ਵਿੱਚ ਬਦਲ ਜਾਣਗੇ, ਯਾਨੀ ਕਿ ਘੱਟ ਦਬਾਅ ਦੇ ਖੇਤਰ ਤੋਂ ਉੱਪਰਲਾ ਪੱਧਰ ਜਿਹੜਾ ਹੁੰਦਾ ਡਿਪਰੈਸ਼ਨ ਦਾ, ਤੇ ਉਹਦੇ ਵਿੱਚ ਮੀਂਹ ਜਿਹੜੇ ਆ ਕਾਫੀ ਜ਼ਿਆਦਾ ਹੁੰਦੇ ਨੇ। ਤੇ ਇਹ ਸਿਸਟਮ ਜਦੋਂ ਆ ਕੇ ਟਕਰਾਉਣਗੇ, ਜਿਹੜਾ ਪੱਛਮੀ ਸਿਸਟਮ ਆਉਣਾ, ਤੇ ਦੋਨਾਂ ਦਾ ਜਿਹੜਾ ਟੱਕਰ ਹੋਏਗੀ ਜਿਹੜੀ ਉੱਤਰ ਭਾਰਤ ਦੇ ਮੈਦਾਨਾਂ ਦੇ ਵਿੱਚ, ਜਿਹਦੇ ਸਦਕਾ ਭਾਰੀ ਮੀਂਹ ਦੇ ਸਪੈਲ ਲੱਗ ਸਕਦੇ ਨੇ ਕੁਝ ਖੇਤਰਾਂ ਦੇ ਵਿੱਚ, ਪੰਜਾਬ ਦੇ ਵੀ ਹੋ ਸਕਦੇ ਨੇ, ਹਰਿਆਣਾ, ਰਾਜਸਥਾਨ, ਹਿਮਾਚਲ, ਉੱਤਰਾਖੰਡ, ਜੰਮੂ, ਇਹ ਖੇਤਰ ਹੈ ਜਿਹੜੇ ਇੱਥੇ ਮੀਂਹ ਜਿਹੜੇ ਆ ਤਾਬੜਤੋੜ ਲੱਗ ਸਕਦੇ ਨੇ, ਗੜੇਮਾਰ ਹੋ ਸਕਦੀ ਹੈ ਤੇ ਤੇਜ਼ ਤੂਫਾਨ ਝੱਖੜ ਵੀ ਝੁੱਲ ਸਕਦਾ ਕੁਛ ਸਮੇਂ ਦੇ ਲਈ। ਹੋ ਸਕਦਾ ਇੱਕ ਅੱਧੇ ਦਿਨ ਦੇ ਵਿੱਚ ਹੋਵੇ, ਹੋ ਸਕਦਾ ਦੋ ਤਿੰਨ ਦਿਨਾਂ ਦੇ ਵਿੱਚ ਇਹ ਸਾਰਾ ਮੀਂਹ ਵਾਲਾ ਕੰਮ ਚੱਲੇ। ਕੁੱਲ ਮਿਲਾ ਕੇ ਅਠਾਈ ਉਨੱਤੀ ਤੋਂ ਲੈ ਕੇ ਦੋ ਤਿੰਨ ਅਕਤੂਬਰ ਜਾਂ ਕਹਿ ਲਈਏ ਚਾਰ ਅਕਤੂਬਰ ਤੱਕ ਇਹ ਸਾਰਾ ਕੁਛ ਵਾਪਰਨ ਦੇ ਆਸਾਰ ਨੇ ਮੈਦਾਨੀ ਖੇਤਰਾਂ ਦੇ ਵਿੱਚ ਅਤੇ ਪਹਾੜਾਂ ਦੇ ਵਿੱਚ। ਸੋ ਇਹ ਗਤੀਵਿਧੀਆਂ ਇਹ ਸਿਸਟਮ ਦਰਜ ਕਰਾਉਣਗੇ ਤੇ ਮੌਨਸੂਨ ਦੀਆਂ ਵਾਪਸੀਆਂ ਜਿਹੜੀਆਂ ਨੇ ਉੱਤਰ ਭਾਰਤ ਦੇ ਵਿੱਚੋਂ ਹੁਣ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਅੱਜ ਪੰਜਾਬ ਦੇ ਵਿੱਚੋਂ ਲਗਭਗ ਮੌਨਸੂਨ ਨੇ ਵਾਪਸੀ ਕਰ ਲਈ ਹੈ ਤੇ ਆਉਂਦੇ ਦਿਨਾਂ ਦੇ ਵਿੱਚ ਜਿਹੜੀ ਆ ਉੱਤਰ ਭਾਰਤ ਦੇ ਹੋਰਨਾਂ ਸੂਬਿਆਂ ਦੇ ਵਿੱਚੋਂ ਵੀ ਮੌਨਸੂਨ ਨੇ ਵਾਪਸੀ ਕਰ ਲੈਣੀ ਹੈ। ਸੋ ਇਹ ਵੀਡੀਓ ਡਰਾਉਣ ਦੇ ਲਈ ਨਹੀਂ, ਇਹ ਵੀਡੀਓ ਸਿਰਫ ਆਪਾਂ ਕਹਿ ਲਈਏ ਕਿ ਅਲਰਟ ਦੇ ਤੌਰ 'ਤੇ ਹੈ ਕਿ ਕਿਸਾਨ ਵੀਰ ਜਿਹੜੇ ਆਪਣੇ ਸਾਡੇ ਇਸ ਵੀਡੀਓ ਦੇ ਨਾਲ ਜੁੜੇ ਨੇ, ਸਾਡੇ ਸਰੋਤੇ ਸਾਨੂੰ ਦੇਖਦੇ ਨੇ, ਉਹ ਆਪਣਾ ਕਹਿ ਲਈਏ ਕਿ ਅਗਾਊਂ ਪ੍ਰਬੰਧ ਮਾੜਾ ਮੋਟਾ ਕਰਕੇ ਰੱਖ ਲੈਣ। ਜੇਕਰ ਇਹ ਸਿਸਟਮ ਤਗੜੇ ਲੱਗਦੇ ਨੇ ਤੇ ਆਪਣਾ ਅਗਾਊਂ ਪ੍ਰਬੰਧ ਆਪਾਂ ਜ਼ਰੂਰ ਕਰਕੇ ਰੱਖੀਏ। ਧੰਨਵਾਦ ਜੀ।